ਜੀ ਤੁਹਾਨੂੰ ਦਿਖਾਉਣਾ ਇੱਕ ਕੰਧਾਂ ਤੇ P,v,c ਲਾਈ ਆ, ਸਲਾਬ ਆ ਰਹੀ ਸੀ ਥੱਲੇ ਥੱਲੇ। ਸਾਰੇ ਕਮਰੇ 'ਚ ਪੰਜ ਪੰਜ ਫੁੱਟ ਲਾਈ ਆ। ਆਹ ਪੂਰਾ ਕਮਰਾ ਕਰਿਆ ਤਿਆਰ ਆਪਾਂ ਨੇ, ਛੱਤ ਤੇ ਨਹੀਂ ਕਰੀਏ ਤੇ ਬਸ। ਆਹ ਡਿਜ਼ਾਈਨ ਬਣਾਏ ਨੇ ਪਿੱਲਰ, ਇਹਦੇ ਵਿੱਚ ਗਮਲਾ ਫੁੱਲ ਧਰੇ ਜਾਣਗੇ। ਦੇਖੋ, ਆਹ ਡਿਜ਼ਾਈਨ ਬਣਾਇਆ ਐਲ ਸੀ ਡੀ ਦਾ। ਆਹ ਸਾਰੀ ਲੌਬੀ ਕਰੀ ਆ ਪੰਜ ਪੰਜ ਫੁੱਟ। ਸਲਾਬ ਆਉਂਦੀ ਸੀ, ਥੱਲੋਂ ਰੰਗ ਉਤਰ ਰਿਹਾ ਸੀ। ਆਹ ਵੀ ਕਰਿਆ ਕਮਰਾ ਤਿਆਰ। ਇਹ 'ਤੇ ਯਾਨੀ ਕਿ ਇੱਕ ਜਿਹੜੀ ਮੇਨ ਕੰਧ ਦੀ ਜਿੱਧਰ ਬੈੱਡ ਲੱਗਣਗੇ ਉੱਧਰ ਆਪਾਂ ਡਿਜ਼ਾਈਨ ਪਾਇਆ, ਐਲ ਐਲ ਬਣਾਈ, ਇੱਥੇ ਬੈੱਡ ਲੱਗ ਜਾਣਗੇ। ਆਜੋ ਗਾਹਾਂ ਵਾਲਾ ਦਿਖਾਉਣਾ ਕਮਰਾ। ਇੱਥੇ ਪੰਜ ਪੰਜ ਫੁੱਟ ਲਾ ਕੇ ਆ ਸਾਹਮਣੇ ਮੇਨ ਵਾਲੀ ਕੰਧ, ਮੇਨ ਕੰਧ ਸਾਹਮਣੇ। ਆਜੋ ਇੱਧਰ ਦਿਖਾਉਣਾ। ਇਹ ਜੀ ਵੀ ਇਸ ਤਰ੍ਹਾਂ ਕਰਿਆ, ਅਲਮਾਰੀਆਂ ਵੀ ਕਰੀਆਂ ਨੇ ਚ। ਹੋਰ ਜੋ ਲਾਈਟ ਲਾ ਕੇ ਦਿਖਾਉਣਾ। ਓਹ ਦੇਖੋ, ਆਹ ਅਲਮਾਰੀ ਵੀ ਤਿਆਰ ਕਰੀ ਹੈ, ਦੇਖੋ।